ਸਤਿ ਸ਼੍ਰੀ ਅਕਾਲ ਜੀ, ਸਵਾਗਤ ਤੁਹਾਡਾ ਆਪਣੇ ਚੈਨਲ Aman boutique ਤੇ। ਇਹ ਆਪਾਂ ਕਮੀਜ਼ ਦੀ ਕਟਿੰਗ ਕਰਦੇ ਆਂ ਵੀ ਕਈ ਵਾਰ ਜਿਵੇਂ ਕਮੀਜ਼ ਆ ਜਿਹੜਾ ਪਿੱਛੇ ਨੂੰ ਗਲਾ ਜਾਂਦਾ ਹੁੰਦਾ, ਉਹਦੇ ਬਾਰੇ ਦੱਸਾਂਗੇ ਆਪਾਂ ਵੀ।
ਹਾਂ, ਉਹਦੇ ਕਮੈਂਟ ਵੀ ਆਏ ਤੇ ਇੱਕ ਨਾ।
ਹਾਂ, ਵੀ ਜੇ ਕਈ ਵਾਰ ਪਿੱਛੇ ਗਲਾ ਜਾਣ ਲੱਗ ਜੇ ਵੀ ਉਹਦਾ ਕੀ ਹੱਲ ਆ। ਤੇ ਪਹਿਲਾਂ ਹੀ ਆਪਾਂ ਜੇ ਸੂਟ ਨੂੰ ਇਸ ਤਰ੍ਹਾਂ ਸਟਿਚ ਕਰੀਏ ਤਾਂ ਪਿੱਛੇ ਨੂੰ ਗਲਾ ਕਦੇ ਵੀ ਨਹੀਂ ਜਾਂਦਾ, ਤੇ ਉਹ ਆਪਾਂ ਕਟਿੰਗ ਦੱਸਾਂਗੇ।
ਇਹ ਬਣੇ ਹੋਏ ਦਾ ਵੀ ਹੱਲ ਹੋ ਜਾਂਦਾ, ਬਣੇ ਹੋਏ ਸੂਟ ਦਾ?
ਬਣੇ ਹੋਏ ਦਾ ਹੱਲ ਹਾਂ ਹੋ ਸਕਦਾ।
ਜਾਂ ਪਹਿਲਾਂ ਇਹ ਤੇ ਦੱਸ ਦਿਓ।
ਇਹ ਆਪਾਂ ਪਹਿਲਾਂ ਸੂਟ ਦੀ ਲੈਂਥ ਉਤਾਰ ਲੈਂਦੇ ਆ,
ਅਰਮਾਨ ਆਉਂਦਾ ਹੋਊਗਾ ਨਾ।
ਕੋਈ ਹੋਰ ਨਹੀਂ।
ਇਹ ਲੰਬਾਈ ਹੈ ਇਹਦੀ ਸੂਟ ਦੀ
ਇਹ ਕਮੀਜ਼ ਦੀ ਲੰਬਾਈ ਹੈਗੀ,
ਕਿੰਨੀ? 39।
ਇਹ ਮੈਂ 40 ਕਟਿੰਗ ਕੀਤੀ ਆ। ਇਹ ਥੋੜਾ ਜਿਹਾ ਹੁਣ ਮੈਂ ਜਿਵੇਂ ਆਪਾਂ ਕੋਡ ਸੈੱਟ ਨਹੀਂ ਤਿਆਰ ਕਰਦੇ ਹੁੰਦੇ, ਉਹਦਾ ਕਮੀਜ਼ ਥੋੜਾ ਜਿਹਾ ਉੱਚਾ ਹੁੰਦਾ, ਉਹਦੇ ਹਿਸਾਬ ਦਾ ਕੱਟਿੰਗ ਕੀਤਾ। ਜੇ ਨੀਵਾਂ ਕਰਨਾ ਹੋਇਆ ਤਾਂ ਨੀਚੇ ਲੈਸ ਵਗੈਰਾ ਲਾ ਲਾਂਗੇ।
ਅੱਛਾ, ਐ ਕੱਟਣ ਨਾਲ ਸਿੱਧਾ ਕੱਟਿਆ ਜਾਂਦਾ, ਕਈ ਵਾਰੀ ਕਾਨ 'ਚ ਵੀ ਪੈ ਸਕਦਾ ਐ ਲੋਟ ਕੱਟਣ ਨਾਲ, ਕਿ ਕਈ ਕੱਪੜੇ।
ਸਿੱਧਾ ਕੱਟਿਆ ਜਾਂਦਾ, ਸਿੱਧੇ ਇੱਧਰ ਨੂੰ ਤਾਂ ਸਿੱਧਾ ਕੱਟਿਆ ਜਾਂਦਾ, ਜਦੋਂ ਆਪਾਂ ਦੂਸਰੀ ਸਾਈਡ ਨੂੰ ਕੱਟਦੇ ਆ ਨਾ, ਉਧਰ ਨੂੰ ਥੋੜਾ ਜਿਹਾ ਕਾਣ ਪੈ ਜਾਂਦਾ।
ਅੱਛਾ, ਨਹੀਂ ਸਾਰੇ ਕੱਪੜੇ ਐਂ ਕੱਟੇ ਜਾਂਦੇ ਨੇ ਕਿ ਕਈ ਕੱਪੜੇ ਐਂ ਕੱਟਣ 'ਚ ਦਿੱਕਤ ਦਿੰਦੇ ਨੇ?
ਦਿੰਦੇ ਨੇ ਜਿਹੜੇ ਆਪਣੇ ਸਿੰਥੈਟਿਕ ਹੁੰਦੇ ਨੇ ਸੂਟ,
ਉਹ ਧਾਗੇ ਅੜ ਜਾਂਦੇ ਹੋਣਗੇ ਨਾ।
ਔਰਗੈਂਜਾ ਵਗੈਰਾ ਦੇ ਹੁੰਦੇ ਨੇ, ਟੇਢੇ ਵਿੰਗੇ ਹੋ ਜਾਂਦੇ ਨੇ।
ਇਹ ਕਾਹਦਾ ਕੱਪੜਾ ਇਹ?
ਇਹ ਤਾਂ ਕਾਟਨ ਦਾ, ਇਹ ਤਾਂ ਪੀਸ ਸੀ 2.5 ਮੀਟਰ ਦਾ।
ਟੋਟਾ ਡਾਈਨਿੰਗ ਜਿਹੇ ਵਾਲਾ ਸੋਹਣਾ ਕੱਪੜਾ,
ਲਓ ਜੀ, ਇਹ ਆਪਾਂ ਨੇ ਅਲੱਗ-ਅਲੱਗ ਪੀਸ ਕਰ ਲਏ। ਪਹਿਲਾਂ ਇਹ ਇਕੱਠਾ ਸੀ ਤੇ ਹੁਣ ਆਪਾਂ ਨੇ ਦੋਨੋਂ ਪੀਸ ਅਲੱਗ-ਅਲੱਗ ਕਰ ਲਏ, ਅੱਗੇ ਵਾਲਾ ਤੇ ਪਿੱਛੇ ਵਾਲਾ ਪੀਸ। ਇਹਨਾਂ ਨੂੰ ਨਾ ਥੋੜਾ ਜਿਹਾ ਪ੍ਰੈਸ ਕਰਨ ਵਾਲਾ ਸੀ, ਵਲ ਵਾਲੇ ਪਏ ਪਏ ਨੇ ਕਾਟਨ 'ਚ, ਇੱਕ ਤਾਂ ਵਲ ਜ਼ਿਆਦਾ ਪੈ ਜਾਂਦੇ ਨੇ,
ਜਿਵੇਂ ਕੁੜਤਾ ਪਜਾਮਾ ਹੁੰਦਾ ਕਾਟਨ ਦਾ, ਉਹ 'ਚ ਬਹੁਤ ਵਲ ਪੈਂਦੇ ਨੇ ਨਾ, ਉਹ ਇਹੀ ਕਾਟਨ ਹੁੰਦੀ ਹੈ।
ਇਹੀ ਕਾਟਨ ਹੁੰਦੀ। ਤੇ ਉਹਦੇ ਵਾਸਤੇ ਆਪਾਂ ਹੁਣ ਇਹਨੂੰ ਕਟਿੰਗ ਕਰਾਂਗੇ ਉੱਪਰੋਂ। ਤੇ ਵੈਸੇ ਤਾਂ ਇਹਦੇ 'ਚ ਥੋੜਾ ਜਿਹਾ ਫਰਕ ਹੈਗਾ, ਦੇਖੋ ਇੰਨਾ ਕੁ ਫਰਕ ਹੈਗਾ ਅੱਧੇ ਕੁ ਇੰਚ ਦਾ, ਪਰ ਇਹ ਜਿਹੜਾ ਕੱਪੜਾ ਨੀਚੇ ਵਾਲਾ ਬਰਾਬਰ ਨਹੀਂ ਹੈਗਾ, ਉਹਦੇ ਕਰਕੇ ਆਪਾਂ ਨੂੰ ਇਹ ਕਟਿੰਗ ਕਰਨਾ ਪਊਗਾ, ਉੱਚਾ ਨੀਵਾਂ ਇਹ, ਇਸ ਲਈ ਆਪਾਂ ਇਹਨੂੰ ਇੱਥੋਂ ਕਟਿੰਗ ਕਰ ਦਾਂਗੇ।
ਨਹੀਂ ਫਿਰ ਉਹ ਕਾਨ ਰਹਿ ਜੂਗਾ ਨਾ।
ਨਾਲ ਤਾਂ ਕਾਣ ਨਿਕਲ ਜੂਗਾ, ਨਾਲ ਜਿਹੜਾ ਇਹਦੀ ਆਪਾਂ ਨੇ ਸੈਟਿੰਗ ਕਰਨੀ ਹੈ ਵੀ ਗਲਾ ਪਿੱਛੇ ਨੂੰ ਨਾ ਜਾਵੇ, ਤੇ ਉਹ ਵਾਲੀ ਸੈਟਿੰਗ ਹੋ ਜੂਗੀ ਇਹਦੀ।
ਇਹ ਕਿਆ ਕਾਹਦੀ ਨਿਸ਼ਾਨੀ ਦਾ ਨਹੀਂ ਗਲੇ ਦੀ ਹੁਣ?
ਇਹ ਮੋਢਾ ਜੀ, ਤੇ ਇੱਥੋਂ ਆਪਣੀ ਫਿਟਿੰਗ ਆ ਜੂਗੀ ਚੈਸਟ ਦੀ, ਇੱਥੋਂ ਕਮਰ।
ਇਹ 'ਚ ਨੀਲੇ 'ਚ ਨਿਸ਼ਾਨੀ ਵੀ ਨਹੀਂ ਦਿੰਦੀ, ਇਹ ਕਾਹਦੀ ਆ?
ਸੀਨ ਹੈ, ਇਹ ਸੀਨ ਜਿਹੜੀ ਆਪਣੀ ਫਿਟਿੰਗ ਵਾਲੀ ਸੀਨ ਲੱਗਦੀ ਹੁੰਦੀ ਆ ਉਹਦੀ ਹੈ।
ਮੈਂ ਨੀਲੇ 'ਚ ਨੀਲਾ ਜਿਹਾ ਘੱਟ ਹੀ ਦਿੰਦਾ ਨਾ ਨਿਸ਼ਾਨ।
ਚਾਕ ਦਿੰਦਾ ਨਹੀਂ ਹੈਗਾ,
ਹਾਂ, ਮਤਲਬ ਐਂ ਤਾਂ ਦਿੰਦਾ, ਦੇਖ ਆ ਲੱਗਿਆ।
ਨਹੀਂ ਫਿਰ ਪੈਨ ਲੈ ਲੈਣਾ।
ਨਹੀਂ, ਇਹਦੇ ਚਾਕ ਦਾ ਜਿਹੜਾ ਪਿੰਕ ਹਿੱਸਾ ਉਹ ਮਾਰ ਕੇ ਦੇਖ ਲਈ।
ਪਿੰਕ ਤਾਂ ਜੰਮੀ ਨਹੀਂ ਹੁੰਦਾ।
ਉਹ ਗਲੇ ਵਾਲਾ ਦੱਸ ਦੇ ਬਸ ਵੀ ਕਿਵੇਂ ਉਹ ਕੱਟਣਾ,
ਆਹ ਦੇਖੋ, ਆਹ ਆਪਾਂ ਕੱਪੜਾ ਉਤਾਰ ਲਿਆ ਪਹਿਲਾਂ।
ਜਿਹੜਾ ਵਾਧਾ ਸੀਗਾ।
ਹਾਂ, ਇਹ ਆਪਾਂ ਨੇ ਪੀਸ ਜਦੋਂ ਕਟਿੰਗ ਕਰਨਾ ਹੈ ਨਾ ਸੂਟ, ਮਤਲਬ ਲੈਂਥ ਲੈਣੀ ਹੈ, ਲੈਂਥ ਆਪਾਂ ਨੇ ਪੂਰੀ 3 ਇੰਚ ਵੱਧ ਰੱਖ ਕੇ ਲੈਂਥ ਜਿੰਨੀ ਆਪਣੀ ਲੰਬਾਈ ਹੈ, ਜਿਵੇਂ 40 ਤਿਆਰ ਆ ਤਾਂ 43 ਕਟਿੰਗ ਕਰਾਂਗੇ।
ਹੂੰ ਹੂੰ
43 ਕਟਿੰਗ ਕਰਕੇ ਉਹਨੂੰ ਐਵੇਂ ਦੋ ਪੀਸਾਂ 'ਚ ਅਲੱਗ-ਅਲੱਗ ਰੱਖ ਲਾਂਗੇ, ਵੀ ਅਗਲਾ ਪੀਸ ਉੱਪਰ ਰੱਖ ਲਾਂਗੇ ਤੇ ਪਿੱਛੇ ਵਾਲਾ ਨੀਚੇ ਰੱਖ ਲਾਂਗੇ। ਫਿਰ ਉਹਦੇ 'ਚ ਆਪਾਂ ਇੱਥੋਂ ਕਾਟ ਪਾ ਦਾਂਗੇ, ਅੱਧੇ ਇੰਚ ਦੀ ਲਾ ਲਓ, ਇੰਚ ਪੌਣੇ ਇੰਚ ਦੀ ਕਾਟ ਪਾ ਲਿਓ ਉਰੇ, ਪੌਣਾ ਇੰਚ ਅੱਗੇ ਵਾਲਾ ਪੀਸ ਛੋਟਾ ਕਰ ਲਿਓ। ਉਹਦੇ ਨਾਲ ਕੋਈ ਫਰਕ ਨਹੀਂ ਪੈਂਦਾ ਲੈਂਥ ਨੂੰ ਵੀ ਜਦੋਂ ਆਪਾਂ ਸਟਿਚਿੰਗ ਕਰਦੇ ਹਾਂ, ਕਿਉਂਕਿ ਜਿਹੜਾ ਆਹ ਵਾਲਾ ਪਿੱਛੇ ਵਾਲਾ ਹਿੱਸਾ ਹੁੰਦਾ ਉਹ ਅੱਗੇ ਆ ਜਾਂਦਾ ਹੈਗਾ ਸਟਿਚਿੰਗ ਕਰਨ ਵੇਲੇ, ਤੇ ਉਹਦੇ ਨਾਲ ਇੱਥੇ ਕੋਈ ਫਰਕ ਨਹੀਂ ਪੈਂਦਾ ਲੈਂਥ ਨੂੰ, ਤੇ ਬਰਾਬਰ ਲੈਂਥ ਸਹੀ ਬਣਦੀ ਹੈ ਜਮਾ।
ਹੂੰ। ਗਲਾ ਡਿੱਗਣੋਂ ਹਟ ਜਾਂਦਾ ਹੈ।
ਪਿੱਛੇ ਨੂੰ ਗਲਾ ਜਾਣੋਂ ਹਟ ਜਾਂਦਾ ਉਹਦੇ ਨਾਲ। ਇੱਥੋਂ ਆਪਾਂ ਪਾ ਦਾਂਗੇ ਮੋਢਿਆਂ ਦੀ ਕਾਟ,
ਇਹ ਪਹਿਲਾਂ ਉੱਪਰਲਾ ਹਿੱਸਾ
ਇਹ ਦੋਨਾਂ ਦੀ ਇੱਕ ਨਾਲ ਦੀ ਪੈ ਜੂਗੀ, ਬਾਅਦ ਚੋਂ ਪਿੱਛੇ ਵਾਲਾ ਪਰਾਂ ਕਰਕੇ ਫਿਰ ਅੱਗੇ ਵਾਲੇ ਦੀ।
ਇੱਕ ਮੇਰੇ ਇਕੱਠੀ ਕਟਿੰਗ ਹੋ ਗਈ।
ਹਾਂ, ਇਹ ਦੋਨੋਂ ਪੀਸਾਂ ਦੀ ਇਕੱਠੀ ਕਟਿੰਗ ਹੋ ਗਈ। ਆ ਜਿਵੇਂ ਹੁਣ ਇੱਥੋਂ ਆ ਵੱਧ ਘੱਟ ਹੈ ਕੱਪੜਾ ਹੈ, ਇਹਨੂੰ ਵੀ ਆਪਾਂ ਕਟਿੰਗ ਕਰ ਸਕਦੇ ਹਾਂ। ਜਿਵੇਂ ਹੁਣ ਮੇਰੇ ਵਾਲਾ ਇਹ ਜ਼ਿਆਦਾ ਹੀ ਦਿਸਦਾ ਹੋਊਗਾ ਵੀ ਜ਼ਿਆਦਾ ਆ ਹਨਾ, ਇਹ ਆਪਾਂ ਨੇ ਇੰਨਾ ਹੀ ਵੱਧ ਰੱਖਣਾ ਇਹਦੇ ਨਾਲੋਂ। ਦੇਖੋ ਇਹ ਇੰਨਾ ਕੁ ਵੱਧ ਹੈ, ਤੇ ਇਹਦੇ ਨਾਲ ਇਹ ਗਲਾ ਜਿਹੜਾ ਪਿੱਛੇ ਨੂੰ ਜਾਣੋਂ ਹਟ ਜਾਂਦਾ। ਇੱਥੋਂ ਆਪਾਂ ਪਾ ਦਾਂਗੇ ਅੱਗੇ ਵਾਲੀ ਕਾਟ, ਅਗਲੇ ਪੀਸ 'ਚ ਜਿਹੜੀ ਮੋਢਿਆਂ ਦੀ ਕਾਟ ਪੈਂਦੀ ਹੁੰਦੀ ਫਿਟਿੰਗ ਦੀ,
ਕਾਹਦੀ? ਇਹ ਕੱਲਾ ਉੱਪਰਲਾ ਹਿੱਸਾ ਕੱਟਿਆ ਹੈ।
ਇਹ ਉੱਪਰਲੇ 'ਚ ਪਊਗੀ।
ਇਹ ਜਿਹੜੀ ਕਾਟ ਆ, ਇਹਦੇ ਨਾਲ ਗਲਾ ਪਿੱਛੇ ਨਹੀਂ ਜਾਂਦਾ,
ਵੀ ਸਹੀ ਰਹਿੰਦਾ ਬਿਲਕੁਲ ਪ੍ਰੋਪਰ, ਜਿੱਥੇ ਗਲੇ ਨੂੰ ਹੋਣਾ ਚਾਹੀਦਾ ਉਸ ਜਗ੍ਹਾ ਤੇ ਹੀ ਰਹਿੰਦਾ।
ਅੱਗੇ ਰੱਖੋ। ਹਾਂ, ਇਹ ਵੀ ਆ ਜਿਵੇਂ ਹੁਣ ਕਈ ਵਾਰ ਇਹ ਆਪਾਂ ਨੇ ਪਿੱਛੇ ਨੂੰ ਜਾਣ ਵਾਲੇ ਗਲੇ ਦੀ ਕਾਟ ਦੱਸੀ ਆ ਨਾ, ਕਈ ਵਾਰ ਗਲਾ ਜਿਹੜਾ ਹੁੰਦਾ ਗਾ ਆਪਣਾ ਮੋਢਿਆਂ ਤੋਂ ਵੀ ਆਹ ਚੀਜ਼ ਜਿਹੜੀ ਹੁੰਦੀ ਆ ਇੱਥੋਂ, ਜਿਵੇਂ ਲਾ ਲਓ ਵੀ ਇੱਥੋਂ ਆਪਣਾ ਗਲਾ ਬਣਿਆ ਹੋਇਆ ਹਨਾ, ਤੇ ਆਹ ਜਿਹੜੇ ਮੋਢੇ ਹੁੰਦੇ ਨੇ ਇਹ ਇੱਧਰ ਨੂੰ ਵੀ ਐਂ ਗਲੇ ਤੋਂ ਡਿੱਗਣ ਲੱਗ ਜਾਂਦੇ ਨੇ।
ਹੂੰ
ਉਹਦਾ ਕਾਰਨ ਹੁੰਦਾ ਵੀ ਆਹ ਆਪਾਂ ਜਿਹੜਾ ਗਲਾ ਕੱਟਦੇ ਆ ਇਹ ਵੱਡਾ ਕੱਟ ਦਿੰਦੇ ਆ, ਉਹਦੇ ਕਰਕੇ ਮੋਢੇ ਡਿੱਗਣ ਲੱਗ ਜਾਂਦੇ ਨੇ।
ਹੂੰ
ਉਹਦੇ 'ਚ ਜੇ ਇਹ ਮੋਢੇ ਡਿੱਗਦੇ ਹੋਣ ਤਾਂ ਗਲਾ ਜਿਹੜਾ ਉਹ ਹਮੇਸ਼ਾ ਛੋਟਾ ਕੱਟਣਾ ਚਾਹੀਦਾ।
ਓਕੇ।
ਅੱਜ ਆਪਾਂ ਦੋ ਤਰੀਕੇ ਦੱਸਦੇ, ਵਿੱਚ ਇੱਕ ਛੋਟਾ ਜਿਹਾ ਤਰੀਕਾ ਆਪਾਂ ਨੇ ਇਹ ਵੀ ਦੱਸਤਾ।
ਤੇ ਜਿਹੜਾ ਬਣੇ ਹੋਏ ਸੂਟ ਦਾ ਗਲਾ ਵੀ ਪਿੱਛੇ ਨੂੰ ਜਾਂਦਾ ਨਾ, ਉਹ ਆਪਾਂ ਤੁਹਾਨੂੰ ਸੂਟ ਤੇ ਦੱਸਾਂਗੇ, ਕਿਉਂ ਇਹ ਤੇ ਪਤਾ ਨਹੀਂ ਲੱਗਣਾ। ਉਹ ਆਪਾਂ ਤੁਹਾਨੂੰ ਹੋਰ ਵੀਡੀਓ ਬਣਾ ਕੇ ਦੱਸਾਂਗੇ ਵੀ ਬਣੇ ਹੋਏ ਸੂਟ ਦਾ ਨਾ, ਕਈ ਭੈਣਾਂ ਦਾ ਸਵਾਲ ਹੁੰਦਾ ਵੀ ਬਣੇ ਹੋਏ ਸੂਟ ਦੇ ਜਿਵੇਂ ਕੱਟਣ ਵੇਲੇ ਸੂਟ ਆ ਨਾ ਥੋੜ੍ਹਾ ਮੋਟਾ ਗਲਤ ਤਰੀਕੇ ਨਾਲ ਕੱਟਿਆ ਜਾਂਦਾ, ਜਿਸ ਕਾਰਨ ਉਹ ਗਲਾ ਪਿੱਛੇ ਨੂੰ ਜਾਂਦਾ। ਤਾਂ ਉਹ ਆਪਾਂ ਬਣੇ ਹੋਏ ਸੂਟ 'ਤੇ ਤੁਹਾਨੂੰ ਦੱਸਾਂਗੇ ਵੀ ਤੁਹਾਡਾ ਕਿਸ ਤਰੀਕੇ ਨਾਲ ਹੱਲ ਹੋ ਸਕਦਾ ਵੀ ਜਿਹੜਾ ਗਲਾ ਪਿੱਛੇ ਨੂੰ ਨਾ ਜਾਵੇ। ਇਹ ਕਾਹਦੀ ਕਰੀ ਆ ਨਾ?
ਇਹ ਤਾਂ ਮੈਂ ਆਪਦੀ ਪਲੋਈਆਂ ਦੀ ਨਿਸ਼ਾਨੀ,
ਇਹ ਪਲੋਈਆਂ ਕਾਹਦੇ ਵਾਸਤੇ ਪਾਈਆਂ ਜਾਂਦੀਆਂ ਨੇ? ਵੀ ਫਿਟਿੰਗ ਹੋ ਜਾਂਦੀ ਹੈ
ਇਹਦੇ ਨਾਲ ਫਿਟਿੰਗ ਸੋਹਣੀ ਹੋ ਜਾਂਦੀ ਹੈ। ਇਹ ਮੈਂ ਤਾਂ ਇਸੇ ਤਰੀਕੇ ਨਾਲ ਪਾ ਲੈਂਦੀ ਆ, ਪਰ ਨਾਪ ਕੇ ਪਾਉਣੀਆਂ ਚਾਹੀਦੀਆਂ ਨੇ।
ਫਿਰ ਤੈਨੂੰ ਤੇਰਾ ਆਪਦਾ ਸੂਟ ਆ ਨਾ? ਨਹੀਂ ਬਾਕੀ
ਆਪਦਾ ਵੀ ਹੈ, ਬਾਕੀ ਜਦੋਂ ਹੁਣ ਅੰਦਾਜ਼ਾ ਜਿਹਾ ਹੋ ਜਾਂਦਾ ਨਾ ਵੀ ਐਂ,
ਨਹੀਂ, ਜਦੋਂ ਕਸਟਮਰ ਦੇ ਸੂਟ ਤੇ ਕਰਦੀ ਉਹ ਉਦੋਂ ਵੀ ਅੰਦਾਜ਼ੇ ਨਾਲ ਹੀ?
ਉਦੋਂ ਤਾਂ ਨਾਪ ਲੈਂਦੀ ਆ।
ਹਾਂ, ਫਿਰ ਆਪਦੇ ਸੂਟ ਦਾ ਨਾਪ ਤਾਂ ਪਤਾ ਹੁੰਦਾ ਨਾ ਬੰਦੇ ਨੂੰ ਵੀ ਕਿੰਨਾ ਕੁ।
ਆਪਦਾ ਤਾਂ ਜੇ ਗਲਤ ਵੀ ਹੋ ਜੂ ਕਿਹੜਾ ਕਿਸੇ ਨੇ ਲਾਂਭਾ ਦੇਣਾ,
ਹਾਂ,
ਆਪ ਹੀ ਪਾਉਣਾ।
ਵੈਸੇ ਹੁਣ ਲਾਵੇ ਨਾਪ ਕੇ, ਤਾਂ ਕਿ ਖੱਬਾ ਸੱਜਾ ਮਾੜਾ ਮੋਟਾ ਵੀ ਹਿੱਲ ਜੁੱਲ ਨਾ ਹੋਵੇ।
ਤਾਂ ਜਿੰਨੀ ਵਾਰ ਵੀ ਮੈਂ ਆਪਦੇ ਸੂਟ ਦੇ ਐਵੇਂ ਪਲੋਈਆਂ ਪਾਈਆਂ ਨੇ, ਮੇਰੀਆਂ ਕਦੇ ਖਰਾਬ ਨਹੀਂ ਹੋਈਆਂ ਹੈਗੀਆਂ, ਸਹੀ ਪਾਉਂਦੀਆਂ ਨੇ। ਲਓ ਜੀ, ਇੱਥੋਂ ਆਪਾਂ ਇਹਦਾ ਤੁਹਾਨੂੰ ਦੱਸ ਦਿੰਦੇ ਹਾਂ ਵੀ ਇੱਥੋਂ ਗਲੇ ਬਣਨਗੇ ਇਹਦੇ, ਤੇ ਨਿਸ਼ਾਨੀਆਂ ਨਹੀਂ ਦੀਂਦੀਆਂ ਹੈਗੀਆਂ ਲਾਈਨਾਂ ਕਰਕੇ। ਇਹ ਤਾਂ ਆ ਗਿਆ ਅਗਲਾ ਗਲਾ, ਇੱਥੋਂ ਬਣੂਗਾ ਪਿੱਛੇ ਵਾਲਾ। ਮੈਂ ਥੋੜ੍ਹਾ ਜਿਹਾ ਖੁੱਲ੍ਹਾ ਡੁੱਲਾ ਜਿਹਾ ਪਾਉਣੀ ਆ ਸੂਟ, ਤਾਂ ਕਰਕੇ ਮੈਂ ਤੀਰਾ ਤੂਰਾ ਵੀ ਵੱਡੇ ਕਰ ਲਿਆ।
ਲਓ ਜੀ, ਤਰੀਕਾ ਤੁਹਾਨੂੰ ਸਮਝ ਆਇਆ ਹੋਇਆ ਤਾਂ ਜ਼ਰੂਰ ਦੱਸਿਓ।
ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਇਹ ਵੀ ਦੱਸਿਓ ਵੀ ਜਿਹੜਾ ਇਹ ਕੱਪੜਾ ਵੀ ਤੁਹਾਨੂੰ ਕਿੱਦਾਂ ਦਾ ਲੱਗਿਆ, ਵੀ ਸੋਹਣਾ ਲੱਗਿਆ ਤਾਂ ਵੀ ਕਮੈਂਟ ਕਰਕੇ ਦੱਸਿਓ। ਤੇ ਜੋ ਆਪਾਂ ਤਰੀਕਾ ਦੱਸਿਆ ਤੁਹਾਨੂੰ ਵੀ ਉਹ ਸਮਝ ਆਇਆ ਤੁਹਾਨੂੰ, ਤੁਸੀਂ ਉਹਦੇ ਬਾਰੇ ਵੀ ਕਮੈਂਟ ਕਰਕੇ ਦੱਸਿਓ। ਵੀਡੀਓ ਵਧੀਆ ਲੱਗੀ ਤਾਂ ਲਾਈਕ ਵੀ ਕਰਿਓ। ਤੇ ਚਲੋ ਜੀ, ਅਗਲੀ ਵੀਡੀਓ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਤੇ ਜਿਹੜੇ ਨਵੇਂ ਭੈਣ ਭਰਾ ਜੁੜਦੇ ਨੇ, ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰਿਓ, ਬੈਲ ਆਈਕਨ ਨੂੰ ਵੀ ਦੱਬਿਓ। ਗਲਤੀ ਹੋ ਗਈ ਹੋਵੇ ਤਾਂ ਕੋਈ ਮਾਫ ਕਰ ਦਿਓ। ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ। ਸਤਿ ਸ੍ਰੀ ਅਕਾਲ ਜੀ।